ਕਿਉਂਕਿ ਤੁਹਾਨੂੰ ਤਾਂ ਅ, ਕਾਫੀ ਟਾਈਮ ਹੋ ਗਿਆ, ਚਲੋ ਲੁਧਿਆਣਾ ਦੇ ਨਾਲ ਹੀ ਤੁਸੀਂ ਬਿਲੋਂਗ ਕਰਦੇ ਹੋ, ਕਿ ਲੁਧਿਆਣੇ ਦੇ ਪੈਰੀਫੇਰੀ ਦੇ ਵਿੱਚ ਜਿੰਨੀਆਂ ਵੀ ਹੁਣ ਡਿਵੈਲਪਮੈਂਟ ਹੋ ਰਹੀਆਂ ਨੇ, ਅਸੀਂ ਲਗਾਤਾਰ ਦੇਖੀਏ ਕਿ ਬਹੁਤ ਸਾਰੀਆਂ ਬਿਲਡਿੰਗਸ ਬਣੀਆਂ ਨੇ, ਅਪਾਰਟਮੈਂਟਸ ਬਣੇ ਨੇ, ਉਹ ਸਾਰੇ ਫੁੱਲ ਹੋ ਚੁੱਕੇ ਨੇ, ਉੱਥੇ ਰਿਹਾਇਸ਼ ਲਈ ਕੋਈ ਵੀ ਥਾਂ ਬਾਕੀ ਨਹੀਂ ਹੈ। ਇਸ ਕਰਕੇ ਅਫੋਰਡੇਬਲ ਹਾਊਸਸ ਦੇ ਲਈ ਚਾਹੀਦਾ ਨਾ।
ਹਜੇ ਹਜੇ ਹਜੇ
ਸਰਕਾਰ ਕਹਿ ਰਹੀ ਹੈ ਅਫੋਰਡੇਬਲ ਹਾਊਸ ਬਣਾਉਣਾ ਹੈ।
ਦੇਖੋ, ਅਫੋਰਡੇਬਲ ਹਾਊਸ ਮੈਂ ਤੁਹਾਨੂੰ
ਹੁਣ ਤੁਸੀਂ ਤਾਂ, ਇੱਕ ਮਿੰਟ ਸਰ, ਤਿੰਨ B H K ਕਰੋੜ ਡੇਢ ਕਰੋੜ ਦਾ ਕੋਈ ਨਹੀਂ ਨਾ ਲੈ ਸਕਦਾ। ਅਫੋਰਡੇਬਲ ਹਾਊਸ ਬਣਾਉਣਗੇ, ਪੱਚੀ ਤੀਹ ਲੱਖ ਰੁਪਏ ਦਾ ਦੇ ਦੇਣਗੇ ਦੋ B H K ਜਾਂ ਤਿੰਨ B H K।
ਜਿੰਨੇ ਅਫੋਰਡੇਬਲ ਪ੍ਰੋਜੈਕਟ ਲੁਧਿਆਣੇ 'ਚ ਬਣ ਰਹੇ ਨੇ, ਪੰਜ ਛੇ ਪ੍ਰੋਜੈਕਟ ਬਣ ਰਹੇ ਨੇ ਆਲਰੇਡੀ, ਉਹ ਹਜੇ ਪੰਜਾਹ ਪਰਸੈਂਟ ਵੀ ਸੇਲ ਨਹੀਂ ਹੋਏ, ਜਿਨ੍ਹਾਂ ਨੂੰ ਛੇ ਛੇ ਸੱਤ ਸੱਤ ਸਾਲ ਹੋ ਗਏ ਬਣਦਿਆਂ ਨੂੰ। ਠੀਕ ਹੈ ਜੀ। ਇਹ ਜਿਹੜੀ ਡਿਮਾਂਡ ਵੀ ਦੇਖੋ, ਡਿਮਾਂਡ ਐਂਡ ਸਪਲਾਈ ਦੋਨੇ ਚੀਜ਼ਾਂ ਦੇਖਣੀਆਂ ਪੈਣੀਆਂ ਨੇ।
ਬਿਲਕੁਲ।
ਮੈਨੂੰ ਇੱਕ ਗੱਲ ਦੱਸੋ ਵੀ ਇਹੋ ਜਿਹਾ ਇਹਨਾਂ ਨੇ ਕਿਹੜਾ ਸਰਵੇ ਕਰਾ ਲਿਆ ਵੀ ਲੁਧਿਆਣੇ ਦੇ ਵਿੱਚ ਚੌਵੀ ਹਜ਼ਾਰ ਏਕੜ ਦੀ ਲੋੜ ਪੈ ਗਈ ਤੇ ਅਫੋਰਡੇਬਲ ਦੀ ਲੋੜ ਪੈ ਗਈ ਜਾਂ ਵੱਡੇ ਪਲਾਟਾਂ ਦੀ ਲੋੜ ਪੈ ਗਈ ਜਾਂ ਵੱਡੇ ਫਲੈਟਾਂ ਦੀ ਲੋੜ ਪੈ ਗਈ? ਜਿਹੜੇ ਲੋਕਾਂ ਦੇ ਆਲਰੇਡੀ ਪ੍ਰੋਜੈਕਟ ਪਾਸ ਨੇ, ਹਜੇ ਤਾਂ ਉਹਨਾਂ ਦਾ ਮਾਲ ਨਹੀਂ ਵਿਕ ਰਿਹਾ, ਤੇ ਇਹ ਜਿਹੜੇ ਜ਼ਿਮੀਂਦਾਰਾਂ ਦਾ ਮਾਲ, ਇਹਨਾਂ ਦਾ ਵਿਚਾਰਿਆਂ ਦਾ ਕਿੱਥੇ ਵਿਕਣਾ, ਮੈਨੂੰ ਦੱਸੋ। ਇਹ ਬਹੁਤ ਵੱਡਾ ਸਕੈਮ, ਜਿਵੇਂ ਦਿੱਲੀ ਦੇ ਵਿੱਚ ਸ਼ਰਾਬ ਦਾ ਘੁਟਾਲਾ ਹੋਇਆ, ਸਕੈਮ ਹੋਇਆ, ਇਸੇ ਤਰ੍ਹਾਂ ਦਾ ਹੀ ਸਕੈਮ ਹੋਣਾ। Punjab ਦੇ ਲੋਕਾਂ ਨਾਲ ਧੋਖਾ ਹੋ ਰਿਹਾ, ਕਿਸਾਨਾਂ ਨਾਲ ਹੋ ਰਿਹਾ, ਗਰੀਬਾਂ ਨਾਲ ਹੋ ਰਿਹਾ, ਸ਼ਹਿਰੀਆਂ ਨਾਲ ਵੀ ਹੋ ਰਿਹਾ। ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਕਿਉਂਕਿ ਇਹ ਸਾਰਾ ਕਰਜ਼ਾ ਜਿਹੜਾ ਇਹਨਾਂ ਨੇ ਲੈਣਾ, ਉਹ ਕਰਜ਼ਾ ਮੋੜਨਾ ਤਾਂ Punjab ਦੇ ਲੋਕਾਂ ਨੂੰ ਹੀ ਪੈਣਾ, ਇਹਨਾਂ ਤੇ ਟੈਕਸ ਲੱਗਣਾ, ਇਹਨਾਂ ਦਾ ਨੁਕਸਾਨ ਪੰਜਾਬੀਆਂ ਦਾ ਹੀ ਹੋਣਾ ਸਾਰਿਆਂ ਦਾ, ਮੈਂ ਤੁਹਾਨੂੰ ਦੱਸਾਂ।